ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜਗਦੀਸ਼ ਸਿੰਘ ਝੀਂਡਾ ਨੂੰ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ ਹੈ। ਦੀਦਾਰ ਸਿੰਘ ਨਲਵੀ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਹੈ। ਜੋਗਾ ਸਿੰਘ ਜਨਰਲ ਸਕੱਤਰ ਹੋਣਗੇ ਅਤੇ ਹਰਪਾਲ ਸਿੰਘ ਮੀਤ ਪ੍ਰਧਾਨ ਤੇ ਭੁਪਿੰਦਰ ਸਿੰਘ ਅਸੰਧ ਨੂੰ ਸੰਯੁਕਤ ਸਕੱਤਰ ਨਿਯੁਕਤ ਕੀਤਾ ਗਿਆ ਹੈ, ਜਿਸ ਤੋਂ ਇਲਾਵਾ 6 ਐਗਜ਼ੀਕਿਊਟਿਵ ਮੈਂਬਰ ਨਿਯੁਕਤ ਕੀਤੇ ਗਏ ਨੇ। 3 ਵਜੇ ਇਸ ਕਮੇਟੀ ਦੀ ਪਹਿਲੀ ਮੀਟਿੰਗ ਕੁਰੂਕਸ਼ੇਤਰ ਦੇ ਵਿੱਚ ਹੋਵੇਗੀ। ਵੱਡੀ ਖਬਰ ਆ ਰਹੀ ਹੈ, ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ HSGPC ਦੀ ਪੂਰੀ ਪ੍ਰਬੰਧਕੀ ਦਾ ਐਲਾਨ ਕਰ ਦਿੱਤਾ ਗਿਆ ਹੈ। ਜਥੇਬੰਦਕ ਢਾਂਚਾ ਇਸ ਕਮੇਟੀ ਦਾ ਸਾਹਮਣੇ ਆ ਚੁੱਕਾ ਹੈ। ਜਗਦੀਸ਼ ਸਿੰਘ ਝੀਂਡਾ ਜੋ ਕਿ ਇਸ ਕਮੇਟੀ ਦੇ ਪ੍ਰਧਾਨ ਬਣਾਏ ਗਏ ਨੇ। ਇਸ ਤੋਂ ਪਹਿਲਾਂ ਵੀ ਲਗਾਤਾਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜਗਦੀਸ਼ ਸਿੰਘ ਝੀਂਡਾ, ਜੋ ਕਿ ਲੰਬੇ ਸਮੇਂ ਤੋਂ ਕਰੀਬਨ ਇੱਕ ਦਹਾਕੇ ਤੋਂ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੜਾਈ ਲੜਦੇ ਆਏ ਨੇ, ਉਹੀ ਇਸ ਕਮੇਟੀ ਦੇ ਪ੍ਰਧਾਨ ਹੋਣਗੇ ਤੇ ਇਹਨਾਂ ਤਮਾਮ ਕਿਆਸਰਾਈਆਂ ਤੇ ਅੱਜ ਵਿਰਾਮ ਚਿੰਨ੍ਹ ਲੱਗ ਚੁੱਕਾ ਹੈ, ਕਿਉਂਕਿ ਚੁਣੇ ਜਾ ਚੁੱਕੇ ਨੇ। 41 ਮੈਂਬਰਾਂ ਦੀ ਸੂਚੀ ਪਹਿਲਾਂ ਹੀ ਸਾਹਮਣੇ ਆ ਚੁੱਕੀ ਸੀ ਅਤੇ ਇਹਨਾਂ 41 ਮੈਂਬਰਾਂ ਨੇ ਆਪਣੇ ਪ੍ਰਧਾਨ ਦੀ ਚੋਣ ਕਰ ਲਈ ਹੈ। ਜਗਦੀਸ਼ ਸਿੰਘ ਝੀਂਡਾ ਇਸ HSGPC ad hoc committee ਦੇ ਪ੍ਰਧਾਨ ਚੁਣ ਲਏ ਗਏ ਨੇ। ਦੀਦਾਰ ਸਿੰਘ ਨਲਵੀ ਜੋ ਕਿ ਹਿਮਾਇਤੀ ਸਨ ਅਤੇ ਕਾਫੀ ਲੰਬੇ ਸਮੇਂ ਤੋਂ ਜਗਦੀਸ਼ ਸਿੰਘ ਝੀਂਡਾ ਦੇ ਨਾਲ ਇਹ ਵੀ HSGPC ਦੀ ਲੜਾਈ ਲੜਦੇ ਆਏ ਨੇ। ਦੀਦਾਰ ਸਿੰਘ ਨਲਵੀ ਨੂੰ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਹੈ। ਜੋਗਾ ਸਿੰਘ ਨੂੰ ਜਨਰਲ ਸਕੱਤਰ, ਹਰਪਾਲ ਸਿੰਘ ਮੀਤ ਪ੍ਰਧਾਨ ਤੇ ਭੁਪਿੰਦਰ ਸਿੰਘ ਅਸੰਧ ਨੂੰ ਸੰਯੁਕਤ ਸਕੱਤਰ ਨਿਯੁਕਤ ਕੀਤਾ ਗਿਆ ਹੈ। ਸਰਬਜੀਤ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਸਰਬਜੀਤ, ਹੁਣ ਚੋਣ ਤਾਂ ਕਰ ਲਿੱਤੀ ਗਈ ਹੈ ਅਹੁਦੇਦਾਰੀਆਂ ਦੀ ਤੇ ਹੁਣ ਕਦੋਂ ਇਹਨਾਂ ਨੂੰ ਸਹੁੰ ਚੁਕਾਈ ਜਾਵੇਗੀ?
ਦੇਖੋ, ਆਮ ਤੌਰ ਤੇ ਜਿਹੜੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਿਸਟਮ ਹੈਗਾ, ਉਹਦੇ ਮੁਤਾਬਕ ਜਨਰਲ ਹਾਊਸ ਬੁਲਾਇਆ ਗਿਆ ਹੈਗਾ 3 ਵਜੇ ਅੱਜ ਕੁਰੂਕਸ਼ੇਤਰ ਦੇ ਵਿੱਚ। ਔਰ ਇਸ ਜਨਰਲ ਹਾਊਸ ਦੀ ਵਿੱਚ ਜਿਹੜੀ ਪਹਿਲੀ ਮੀਟਿੰਗ ਹੈਗੀ ਹੈ, ਜੋ ਸੰਵਿਧਾਨ ਦੇ ਮੁਤਾਬਕ ਹੈ, ਜੋ ਡਿਪਟੀ ਕਮਿਸ਼ਨਰ ਹੈਗੇ ਨੇ ਕੁਰੂਕਸ਼ੇਤਰ ਦੇ, ਉਹਨਾਂ ਦੀ ਜਿਹੜੀ ਕਹਿ ਸਕਦੇ ਦੇਖ ਰੇਖ ਦੇ ਵਿੱਚ ਇਹ ਮੀਟਿੰਗ ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ ਤੇ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਤਰ੍ਹਾਂ ਕਹਿ ਸਕਦੇ ਕਿ ਵਜੂਦ 'ਚ ਆ ਚੁੱਕੀ ਹੈਗੀ ਆ ਜਨਰਲ ਹਾਊਸ ਦੀ ਮੀਟਿੰਗ ਤੋਂ ਬਾਅਦ। ਔਰ ਉਸ ਮੀਟਿੰਗ ਦੇ ਵਿੱਚ ਜਿਹੜੇ ਆਫਿਸ ਬੈਰੀਅਰ ਹੈਗੇ, ਜਿਸ ਤਰ੍ਹਾਂ ਜਗਦੀਸ਼ ਸਿੰਘ ਝੀਂਡਾ ਨੂੰ ਪ੍ਰਧਾਨ ਬਣਾਇਆ ਗਿਆ ਹੈਗਾ ਏ, ਹੋਰ ਜਿਹੜੇ 11 ਮੈਂਬਰ ਹੈਗੇ ਨੇ, 6 ਮੈਂਬਰ ਐਗਜ਼ੈਕਟਿਵ 'ਚ ਰੱਖੇ ਗਏ ਨੇ, ਉਹ ਅਸਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦੇਣਗੇ। ਪਰ ਸਵਾਲ ਸਭ ਤੋਂ ਵੱਡਾ ਇਹ ਆ ਕਿ ਹਰਿਆਣਾ ਦੇ ਵਿੱਚ ਹੁਣ ਵੀ ਜਿਹੜੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈਗਾ ਉਹ SGPC ਦੇ ਕੋਲ ਹੈਗਾ ਏ। ਇਹ ਸਵਾਲ ਵੀ ਪੁੱਛਿਆ ਗਿਆ ਸੀਗਾ ਦੀਦਾਰ ਸਿੰਘ ਨਲਵੀ ਹੋਣਾਂ ਨੂੰ, ਕਹਿੰਦੇ ਕਿ ਜਿਹੜੇ ਅੱਜ ਤੋਂ ਬਾਅਦ ਜਿਹੜਾ ਇਸ ਜਨਰਲ ਹਾਊਸ ਦੀ ਮੀਟਿੰਗ ਤੋਂ ਬਾਅਦ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਜ਼ਿੰਮੇਵਾਰ ਹੈਗੀ ਹੈ। ਹਰਿਆਣੇ ਦੇ ਵਿੱਚੋਂ SGPC ਜਿਹੜੀ ਹੈਗੀ ਆ ਉਹਦਾ ਹੁਣ ਕੰਮਕਾਜ ਖਤਮ ਹੋ ਚੁੱਕਿਆ ਹੈਗਾ ਏ। ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਵੀ ਟਕਰਾਓ ਜਿਹੜਾ ਹੈਗਾ ਉਹ ਜ਼ਰੂਰ ਬਣਿਆ ਹੋਇਆ ਹੈਗਾ ਏ। ਦੂਜੇ ਪਾਸੇ ਕੱਲ ਜਿਹੜਾ ਅੰਮ੍ਰਿਤਸਰ 'ਚ ਬੁਲਾਇਆ ਗਿਆ ਹੈਗਾ ਪੰਥਕ ਇਕੱਤਰਤਾ, ਉਸ ਤੋਂ ਬਾਅਦ ਦੇਖਣਾ ਇਹ ਹੋਊਗਾ ਵੀ ਕਿਸ ਤਰੀਕੇ ਨਾਲ ਇਹ ਪ੍ਰਬੰਧ ਲੈ ਪਾਉਂਦੇ, ਕਿਉਂਕਿ ਅਗਰ ਇਸੇ ਤਰੀਕੇ ਦੀ ਤਣਾਅਪੂਰਨ ਸਥਿਤੀ ਰਹੀ ਤਾਂ ਫੇਰ ਜਿਹੜੀ ਹੈਗੀ ਹੈ ਕਿ ਕਾਫੀ ਹਾਲਾਤ ਖਰਾਬ ਹੋ ਸਕਦੇ ਨੇ। ਪਰ ਨਿਸ਼ਚਿਤ ਤੌਰ ਤੇ ਇਹ ਗੱਲ ਕਾਫੀ ਅਹਿਮ ਰਹੇਗੀ ਜੋ ਕੱਲ ਦੀ ਮੀਟਿੰਗ ਹੈਗੀ ਅੰਮ੍ਰਿਤਸਰ ਦੇ ਵਿੱਚ ਬੁਲਾਈ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਸ ਮੀਟਿੰਗ ਦੇ ਉੱਤੇ ਜਿਹੜਾ ਹੈਗਾ ਉਹ ਕੀ ਕੰਮ ਕਰਦੇ। ਪਰ ਫਿਲਹਾਲ ਇਹ ਆ ਕਿ ਹਰਿਆਣਾ ਦੇ ਵਿੱਚੋਂ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਕੰਮਕਾਜ ਜਿਹੜਾ ਹੈਗਾ ਏ ਉਹ ਉਸ ਨੂੰ ਅੱਗੇ ਵਧਾਉਂਦੇ ਜਾ ਰਹੇ ਹੈਗੇ ਨੇ। ਕੱਲ ਕੈਥਲ ਦੇ ਵਿੱਚ ਇਹਨਾਂ ਦੀ ਮੀਟਿੰਗ ਹੋਈ ਸੀ ਔਰ ਮੀਟਿੰਗ ਤੋਂ ਬਾਅਦ ਅੱਜ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਇਹਨਾਂ ਨੇ ਕੁਰੂਕਸ਼ੇਤਰ 'ਚ ਬੁਲਾਈ ਹੈਗੀ।
ਜੀ, ਕੁਰੂਕਸ਼ੇਤਰ ਦੇ ਵਿੱਚ ਜਨਰਲ ਹਾਊਸ ਦੀ ਮੀਟਿੰਗ ਹੋਣ ਵਾਲੀ ਹੈ। ਸਰਬਜੀਤ, ਕੀ ਲੱਗਦਾ ਹੈ ਇਸ ਵਿੱਚ ਏਜੰਡਾ ਕੀ ਰਹਿਣ ਵਾਲਾ ਹੈ? ਅਹੁਦੇਦਾਰੀਆਂ ਸਹੁੰ ਤਾਂ ਚੁਕਾਈ ਜਾਏਗੀ, ਉਸ ਤੋਂ ਇਲਾਵਾ ਵੀ ਸ਼ਾਇਦ ਜੋ ਪ੍ਰਬੰਧ ਸੰਭਾਲਣਾ ਹੈ ਹਰਿਆਣਾ ਦੇ ਵੱਖਰੇ ਵੱਖਰੇ ਗੁਰਦੁਆਰੇ ਦਾ, ਉਸ ਬਾਬਤ ਵੀ ਚਰਚਾ ਹੋ ਸਕਦੀ ਹੈ ਕਿ ਕਿਸ ਤਰ੍ਹਾਂ ਅਗਲੀ ਰਣਨੀਤੀ ਉਹ ਲਿਖੀ ਜਾਏ।
ਬਿਲਕੁਲ, ਕਿਉਂਕਿ ਅਗਰ ਦੇਖਿਆ ਜਾਵੇ ਤਾਂ 28 ਤਰੀਕ ਨੂੰ ਇਹਨਾਂ ਨੇ ਜੋ ਹੈਗਾ ਕਰਨਾਲ ਦੇ ਵਿੱਚ ਇੱਕ ਵੱਡਾ ਇਕੱਠ ਬੁਲਾਇਆ ਹੈਗਾ ਹੈ, ਜੋ ਕਿ ਕੱਲ ਅੰਮ੍ਰਿਤਸਰ 'ਚ ਤੇ 28 ਤਰੀਕ ਨੂੰ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵੱਡਾ ਇਕੱਠ ਬੁਲਾਇਆ ਗਿਆ ਹੈ ਸਿੱਖਾਂ ਦਾ ਹਰਿਆਣੇ ਦਾ, ਤੇ ਉਸ ਇਕੱਠ ਦੇ ਸੰਬੰਧੀ ਵਿਚਾਰ ਚਰਚਾ ਹੋ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਕਿਸ ਤਰੀਕੇ ਦਾ ਪ੍ਰਬੰਧ ਕੀਤੇ ਜਾਵੇ, ਅੱਗੇ ਕਿਸ ਤਰੀਕੇ ਨਾਲ ਸੇਵਾ ਲਈ ਜਾਵੇ ਗੁਰਦੁਆਰਾ ਸਾਹਿਬ ਦੀ, ਇਹ ਤਮਾਮ ਗੱਲਾਂ ਹੈਗੀਆਂ ਨੇ। ਪਰ ਦੇਖਣਾ ਇਹ ਹੋਵੇ ਵੀ ਅੱਜ ਦੀ ਬਾਅਦ ਅਗਲੀ ਰਣਨੀਤੀ ਕੀ ਹੈਗੀ ਆ, ਕਿਉਂਕਿ ਹਜੇ ਤੱਕ ਰਣਨੀਤੀ ਦਾ ਖੁਲਾਸਾ ਜਿਹੜਾ ਹੈਗਾ ਇਹ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਅਹੁਦੇਦਾਰ ਹੈਗੇ ਨੇ ਉਹ ਕਰਨ ਤੋਂ ਗੁਰੇਜ਼ ਕਰ ਰਹੇ ਨੇ।
ਜੀ ਸਰਬਜੀਤ, ਇਸ ਦੇ ਨਾਲ ਹੀ ਜੇ ਅਹੁਦੇਦਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਖਾਸੀ ਹੈਰਾਨੀ ਨਹੀਂ ਹੋਈ। ਜਗਦੀਸ਼ ਸਿੰਘ ਝੀਂਡਾ ਨੂੰ ਪ੍ਰਧਾਨ ਬਣਾਇਆ ਗਿਆ, ਦੀਦਾਰ ਸਿੰਘ ਨਲਵੀ ਨੂੰ ਦੂਸਰੇ ਸਥਾਨ ਤੇ ਰੱਖਿਆ ਗਿਆ। ਇਹ ਤਮਾਮ ਜੋ ਨਾਮ ਵੱਡੇ ਸਾਹਮਣੇ ਆ ਰਹੇ ਸਨ, ਉਹਨਾਂ ਵਿੱਚ ਕੋਈ ਫੇਰਬਦਲ ਨਹੀਂ ਹੈ, ਜੋ ਕਿਆਸ ਰਾਈਆਂ ਸਨ ਉਹੀ ਸਾਹਮਣੇ ਆਈਆਂ ਨੇ।
ਅਗਰ ਪੂਰੀ ਦੇਖਿਆ ਜਾਵੇ, ਪੂਰੀ ਮੂਵਮੈਂਟ ਨੂੰ ਦੇਖਿਆ ਜਾਵੇ ਤਾਂ ਦੀਦਾਰ ਸਿੰਘ ਨਲਵੀ ਔਰ ਜਗਦੀਸ਼ ਸਿੰਘ ਝੀਂਡਾ ਦੋ ਐਸੇ ਨਾਮ ਹੈਗੇ ਨੇ ਜਿਨ੍ਹਾਂ ਨੇ ਕਿ ਸ਼ੁਰੂ ਤੋਂ ਲੈ ਕੇ ਇਸ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵਾਜ਼ ਚੁੱਕੀ ਸੀਗੀ ਔਰ ਉਸ ਦੇ ਬਕਾਇਦਾ ਸਮੇਂ-ਸਮੇਂ ਤੇ ਇਹਨਾਂ ਵੱਲੋਂ ਜਿਹੜੇ ਹੈਗੇ ਨੇ ਅੱਗੇ ਕੰਮ ਵੀ ਕੀਤਾ ਗਿਆ। ਤਾਂ ਕੋਈ ਹੈਰਾਨੀਜਨਕ ਹੈ ਨਹੀਂ ਸੀ, ਕਿਉਂਕਿ ਅਡਾਕ ਕਮੇਟੀ ਜਿਹੜੀ ਬਣਾਈ ਹੋਈ ਸੀਗੀ ਉਹ ਅਡਾਕ ਕਮੇਟੀ ਦਾ ਜਿਹੜਾ ਚੇਅਰਮੈਨ ਵੀ ਸੀ ਉਹ ਵੀ ਜਗਦੀਸ਼ ਸਿੰਘ ਝੀਂਡਾ ਹੀ ਸਨ। ਤਾਂ ਇਹ ਮਤਲਬ ਇਸ 'ਚ ਕੋਈ ਜ਼ਿਆਦਾ ਫੇਰਬਦਲ ਨਹੀਂ ਦੇਖਣ ਨੂੰ ਮਿਲਿਆ ਹੈਗਾ। ਫਿਲਹਾਲ ਇਹੀ ਹੈ ਕਿ ਇਸ ਮੀਟਿੰਗ ਤੋਂ ਬਾਅਦ ਪਤਾ ਲੱਗ ਪਾਏਗਾ ਕਿ ਅੱਗੇ ਕੀ ਰਣਨੀਤੀ ਬਣਾਉਂਦੀ ਹੈ, ਪਰ ਸਭ ਦੀਆਂ ਨਜ਼ਰਾਂ ਹੁਣ 27 ਤੇ 28 ਤਰੀਕ ਤੇ ਲੱਗੀਆਂ ਹੋਈਆਂ ਨੇ।